ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਮੇਰੇ YouTube channel ਉੱਤੇ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਮੈਂ ਭੈਣਾਂ ਅਤੇ ਬੱਚਿਆਂ ਦੇ ਸਕੇਲ ਤੋਂ 1 ਤੋਂ ਲੈ ਕੇ 10 ਤੱਕ ਸਰਗਮਾਂ ਦੀ ਸਿਖਲਾਈ ਦਵਾਂਗਾ। ਜਿਨ੍ਹਾਂ ਨੇ ਵੀ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ, ਉਹ ਪਲੀਜ਼ ਚੈਨਲ ਨੂੰ SUBSCRIBE ਕਰ ਲੈਣ ਅਤੇ Bell Icon ਦਬਾ ਲੈਣ, ਕਿਉਂਕਿ ਜੋ ਵੀ ਇਸ ਚੈਨਲ ਤੇ ਮੈਂ ਗੁਰਬਾਣੀ ਨਾਲ ਰਿਲੇਟਡ ਵੀਡੀਓ, ਰਾਗ ਜਾਂ ਕੋਈ ਸ਼ਬਦ ਦੀ ਵੀਡੀਓ ਪਾਵਾਂਗਾ ਤਾਂ ਉਸ ਦੀ ਪਹਿਲੀ ਅਪਡੇਟ ਤੁਹਾਡੇ ਕੋਲ ਪਹੁੰਚ ਸਕੇ। ਹੁਣ ਅਸੀਂ ਪਹਿਲੀ ਸਰਗਮ ਸਿੱਖਾਂਗੇ ਜੋ ਬੀਬੀਆਂ ਦੇ ਸਕੇਲ ਤੋਂ ਹੈ। ਆਪ ਜੀ ਨੇ ਹਾਰਮੋਨੀਅਮ ਤੇ ਹੱਥ ਦੀ ਪੋਜੀਸ਼ਨ, ਸੁਰ ਨੂੰ ਕਿਵੇਂ ਗਾ ਰਿਹਾ ਹਾਂ, ਇੱਕ ਸੁਰ ਤੋਂ ਦੂਸਰੇ ਸੁਰ ਤੇ ਕਿਵੇਂ ਜਾ ਰਿਹਾ ਹਾਂ, ਉਸ ਚੀਜ਼ ਵੱਲ ਤੁਸੀਂ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਹੈ। ਪਹਿਲੀ ਸਰਗਮ ਤੋਂ ਸ਼ੁਰੂਆਤ ਕਰਾਂਗੇ। ਸਰਗਮ ਦੇ ਵਿੱਚ 7 ਸੁਰ ਹੁੰਦੇ ਹਨ। ਸਾ, ਰੇ, ਗਾ, ਮਾ, ਪਾ, ਧਾ, ਨੀ, ਸਾ। ਸਾ, ਨੀ, ਧਾ, ਪਾ, ਮਾ, ਗਾ, ਰੇ, ਸਾ। ਜਦੋਂ ਸੁਰ ਨੂੰ ਜਾਣ ਲੱਗਿਆਂ ਗਾਉਣਾ ਹੈ, ਉਸ ਨੂੰ ਅਰੋਹ ਕਹਿੰਦੇ ਹਨ। ਜਦੋਂ ਅਸੀਂ ਵਾਪਸ ਆਵਾਂਗੇ, ਸੁਰ ਨੂੰ, ਸਰਗਮ ਨੂੰ ਗਾਉਂਦੇ ਹੋਏ ਵਾਪਸ ਆਵਾਂਗੇ, ਉਸ ਨੂੰ ਅਵਰੋਹ ਕਹਿੰਦੇ ਹਨ। ਹੁਣ ਅਸੀਂ ਸਭ ਤੋਂ ਪਹਿਲੀ ਸਰਗਮ ਸ਼ੁਰੂ ਕਰਾਂਗੇ। ਸਾ। ਫਸਟ ਉਂਗਲ ਦੇ ਨਾਲ ਸਾ, ਮਿਡਲ ਫਿੰਗਰ ਦੇ ਨਾਲ ਰੇ, ਅੰਗੂਠੇ ਦੇ ਨਾਲ ਗਾ, ਫਿਰ ਫਸਟ ਉਂਗਲ ਦੇ ਨਾਲ ਮਾ ਬੋਲਣਾ ਹੈ, ਮਾ। ਫਿਰ ਸੈਕੰਡ ਉਂਗਲ ਦੇ ਨਾਲ ਪਾ, ਫਿਰ ਅੰਗੂਠੇ ਨਾਲ ਧਾ, ਫਿਰ ਫਸਟ ਉਂਗਲ ਦੇ ਨਾਲ ਨੀ, ਫਿਰ ਸੈਕੰਡ ਉਂਗਲ ਦੇ ਨਾਲ ਸਾ। ਇਸ ਨੂੰ ਕਹਿੰਦੇ ਹਨ ਅਰੋਹ। ਸਾ, ਰੇ, ਗਾ, ਮਾ, ਪਾ, ਧਾ ਨੀ ਸਾ। ਹੁਣ ਅਸੀਂ ਗਾਉਂਦੇ ਹੋਏ ਵਾਪਸ ਜਾਵਾਂਗੇ, ਉਸ ਨੂੰ ਕਹਿੰਦੇ ਹਨ ਅਵਰੋਹ। ਸੇਮ ਪ੍ਰੋਸੈਸ ਉਸੇ ਤਰ੍ਹਾਂ ਹੀ ਹੈ, ਤੁਸੀਂ ਹੱਥਾਂ ਦੀ ਪੋਜੀਸ਼ਨ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਹੈ। ਸਾ ਨੀ ਧਾ ਪਾ ਮਾ ਗਾ ਰੇ ਸਾ ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਇੱਕ ਸੁਰ ਤੋਂ ਦੂਸਰੇ ਸੁਰ ਤੇ ਜਾਣ ਲੱਗਿਆਂ ਬਹੁਤ ਹੀ ਧਿਆਨ ਰੱਖਣਾ ਹੈ। ਕੱਲੇ ਕੱਲੇ ਸੁਰ ਤੇ ਕੋਸ਼ਿਸ਼ ਕਰਨੀ ਹੈ ਕਿ 1 ਤੋਂ 2 ਸੈਕਿੰਡ ਤੱਕ ਸੁਰ ਨੂੰ ਗਾਇਆ ਜਾਵੇ। ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਇਸੇ ਤਰ੍ਹਾਂ ਰਿਆਜ਼ ਕਰਕੇ ਤੁਸੀਂ ਆਪਣੇ ਸੁਰਾਂ ਨੂੰ ਪਕਾਉਣਾ ਹੈ। ਫਿਰ ਅਗਲੀ ਵੀਡੀਓ ਦੇ ਵਿੱਚ ਅਸੀਂ 10 ਸਰਗਮਾਂ ਸਿੱਖਾਂਗੇ ਅਤੇ 10 ਸਰਗਮਾਂ ਦਾ ਰਿਆਜ਼ ਕਰਾਂਗੇ, ਅਭਿਆਸ ਕਰਾਂਗੇ ਅਤੇ ਆਪਣੀ ਆਵਾਜ਼ ਨੂੰ ਬਿਹਤਰ ਬਣਾਵਾਂਗੇ। ਸੋ ਨੈਕਸਟ ਵੀਡੀਓ 'ਚ ਅਸੀਂ 10 ਸਰਗਮਾਂ ਸਿੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।